ਕੁਝ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਬੰਦਾ ਸੰਗਤ ਵਿੱਚ ਆ ਹੀ ਤਾਂ ਸਕਦਾ ਜੇ ਬਹੁਤ ਵੱਡੇ ਪੂਰਬਲੇ ਕਰਮ ਹੋਣ। ਜਦੋਂ ਸੰਗਤ ਵਿੱਚ ਆ ਗਿਆ, ਮਹਾਂਪੁਰਖਾਂ ਦੀ ਦ੍ਰਿਸ਼ਟੀ ਪੈ ਗਈ, ਬਾਬਾ ਜੀ ਦੇ ਬਚਨ ਹੈ, ਮਹਾਂਪੁਰਖਾਂ ਦੀ ਰਸਨਾ ਦੇ ਵਿੱਚ ਵੀ ਅੰਮ੍ਰਿਤ ਹੈ, ਬਾਣੀ ਉਚਰਹਿ ਸਾਜਨ ਅੰਮਿਓ ਚੱਲਹਿ ਝਰਨੇ। ਮਹਾਂਪੁਰਖਾਂ ਦੀ ਦ੍ਰਿਸ਼ਟੀ ਵਿੱਚ ਵੀ ਅੰਮ੍ਰਿਤ ਹੈ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਮਹਾਂਪੁਰਖਾਂ ਦੇ ਚਰਨਾਂ ਵਿੱਚ ਵੀ ਅੰਮ੍ਰਿਤ ਹੈ, ਅੱਠ ਸੱਠ ਤੀਰਥ ਜਹ ਸਾਧ ਪਗ ਧਰਹਿ, ਤਹਿ ਬਕੁੰਠ ਜਹ ਨਾਮ ਉਚਰਹਿ। ਮਹਾਂਪੁਰਖਾਂ ਦੇ ਹੱਥਾਂ ਵਿੱਚ ਵੀ ਅੰਮ੍ਰਿਤ ਹੈ, ਜਿੱਧਰ ਵੀ ਇਸ਼ਾਰਾ ਕਰ ਦੇਣ ਉਧਰ ਹੀ ਨਾਨਕ ਨਦਰੀ ਨਦਰ ਨਿਹਾਲ ਲਹਿਰਾਂ ਬਹਿਰਾਂ ਹੋ ਜਾਂਦੀਆਂ ਹਨ। ਸੋ ਇਸ ਤਰ੍ਹਾਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਆਉਣ ਨਾਲ, ਸੰਗਤ ਕਰਨ ਦੇ ਨਾਲ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ। ਦਾਸ ਕਈ ਵਾਰੀ ਬੇਨਤੀ ਕਰਦਾ ਹੁੰਦਾ ਹੈ, ਬਾਬਾ ਗੇਜਾ ਸਿੰਘ ਜੀ ਮਹਾਰਾਜ ਹਰ ਸਾਲ ਅਮਰੀਕਾ ਜਾਂਦੇ, ਹੋਰਾਂ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਬਾਣੀ ਅਤੇ ਬਾਣੀ ਦੇ ਨਾਲ ਜੋੜਦੇ, ਗੁਰਮਤਿ ਦਾ ਪ੍ਰਚਾਰ ਕਰਨ ਜਾਂਦੇ। ਇੱਕ ਵਾਰ ਅਮਰੀਕਾ ਨਿਊਯਾਰਕ ਦੇ ਵਿੱਚ ਇੱਕ ਸੌ ਚੌਦਾਂ ਤੇ ਬਾਬਾ ਮੱਖਣ ਸ਼ਾਹ ਲਬਾਣਾ ਦੇ ਗੁਰਦੁਆਰਾ, ਉੱਥੇ ਬਾਬਾ ਜੀ ਨੇ ਸਮਾਂ ਲਾਇਆ, ਅੰਮ੍ਰਿਤ ਬਚਨ ਕੀਤੇ, ਬਾਅਦ ਵਿੱਚ ਸੰਗਤ ਵਿੱਚ ਬੈਠ ਗਏ। ਇੱਕ ਬਜ਼ੁਰਗ ਟਾਈਮ ਲਾਉਣ ਲੱਗਿਆ, ਅੱਸੀ ਪਚਾਸੀ ਸਾਲ ਦੀ ਉਮਰ ਹੈ। ਉਹਨੇ ਦੇਖਿਆ ਨਾਨਕਸਰ ਤੋਂ ਆਏ ਹਨ ਮਹਾਂਪੁਰਖ, ਤਾਂ ਨਾਨਕਸਰ ਦਾ ਹੀ ਬਚਨ ਸੁਣਾਇਆ ਉਹਨਾਂ ਨੇ। ਕਹਿਣ ਲੱਗਾ, ਮੈਂ ਆਪਣੇ ਮਾਤਾ ਪਿਤਾ ਦੇ ਨਾਲ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨ ਆਇਆ। ਮੈਂ ਅੱਠਵੀਂ ਕਲਾਸ 'ਚ ਪੜ੍ਹਦਾ ਸੀ, ਮਨ 'ਚ ਇਹ ਫੁਰਨਾ ਬਣਾ ਲਿਆ ਕਿ ਮਹਾਂਪੁਰਖਾਂ ਨੂੰ ਬੇਨਤੀ ਕਰਾਂਗੇ ਕਿ ਬਾਬਾ ਜੀ ਮੈਨੂੰ ਅੱਠਵੀਂ ਕਲਾਸ ਦੇ ਵਿੱਚੋਂ ਪਾਸ ਕਰ ਦਿਓ। ਜਦੋਂ ਆ ਕੇ ਬਾਬਾ ਜੀ ਦੇ ਚਰਨਾਂ ਵਿੱਚ ਬੈਠੇ, ਅੱਧਾ ਪੌਣਾ ਘੰਟਾ ਬਾਬਾ ਜੀ ਨੇ ਅੰਮ੍ਰਿਤ ਬਾਣੀ ਕੀਤੀ, ਸਾਨੂੰ ਸਭ ਕੁਝ ਹੀ ਭੁੱਲ ਗਿਆ, ਪਤਾ ਹੀ ਨਹੀਂ ਲੱਗਿਆ ਅਸੀਂ ਕਿੱਥੇ ਬੈਠੇ ਹਾਂ, ਕਦੋਂ ਆਏ ਸੀ, ਕਿੱਧਰ ਜਾਣਾ, ਕੀ ਫੁਰਨੇ ਆ, ਸਭ ਕੁਝ ਹੀ ਨਿਵਰਤ ਹੋ ਗਿਆ। ਇੰਨੀ ਮਨ ਨੂੰ ਸ਼ਾਂਤੀ ਆਈ, ਇੰਨਾ ਆਨੰਦ ਆਇਆ। ਉਹ ਕਹਿੰਦੇ ਅੱਸੀ ਪਚਾਸੀ ਸਾਲ ਦੇ ਅੱਜ ਤੱਕ ਉਹ ਮੈਨੂੰ ਆਨੰਦ ਹੀ ਨਹੀਂ ਆਇਆ। ਸੋ ਇਸ ਤਰ੍ਹਾਂ ਮਹਾਂਪੁਰਖਾਂ ਦੇ ਚਰਨਾਂ ਵਿੱਚ ਆ ਕੇ ਸਭ ਕੁਝ ਹੀ ਪ੍ਰਾਪਤ ਹੋ ਜਾਂਦਾ ਹੈ। ਕੋਈ ਵੀ ਬੰਦਾ ਇਹ ਨਹੀਂ ਕਹਿ ਸਕਦਾ ਜੋ ਉਹਨਾਂ ਨੇ ਬਾਬਾ ਆਨੰਦ ਸਿੰਘ ਜੀ ਦੀ ਸੰਗਤ ਕੀਤੀ, ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਸੰਗਤ ਕੀਤੀ, ਜਾਂ ਉਹਨਾਂ ਤੋਂ ਵਰੋਂ ਸਾਹਿਬ ਮਹਾਂਪੁਰਖਾਂ ਦੀ ਸੰਗਤ ਕੀਤੀ ਕਿ ਅਸੀਂ ਸੇਵਾ ਬੜੀ ਕੀਤੀ, ਸੰਗਤ ਬੜੀ ਕੀਤੀ ਅਤੇ ਸਾਨੂੰ ਕੁਝ ਮਿਲਿਆ ਨਹੀਂ। ਹਰ ਇੱਕ ਬੰਦਾ, ਹਰ ਇੱਕ ਵਿਹੰਗਮ, ਹਰ ਇੱਕ ਮਹਾਂਪੁਰਖ, ਹਰ ਇੱਕ ਸੰਗੀ ਇਹ ਕਹਿ ਰਹੇ ਹਨ ਕਿ ਸਾਡੀ ਸੇਵਾ ਥੋੜ੍ਹੀ ਸੀ, ਘਾਲਣਾ ਘੱਟ ਕੀਤੀ ਅਤੇ ਬਖਸ਼ਿਸ਼ਾਂ ਜ਼ਿਆਦਾ ਹੋਈਆਂ ਨੇ। ਸੋ ਇਹ ਮਹਾਂਪੁਰਖਾਂ ਦੀ ਸੰਗਤ ਵਿੱਚੋਂ ਹੀ ਪ੍ਰਾਪਤ ਹੁੰਦਾ ਹੈ। ਸੋ ਸ਼ਾਸਤਰਕਾਰ ਲਿਖਦੇ ਨੇ ਕਿ ਜਿੱਥੇ ਮਹਾਂਪੁਰਖ ਆ ਜਾਣ, ਜਿਸ ਨਗਰਾਂ ਦੇ ਵਿੱਚ ਆ ਜਾਣ, ਜਿਸ ਧਰਤੀ 'ਤੇ ਆ ਜਾਣ, ਉਹ ਧਰਤੀ ਕਿੰਨੀ ਪਵਿੱਤਰ ਹੋ ਜਾਂਦੀ ਹੈ, ਕਿੰਨੀ ਪੂਜਣ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਲਿਖਦੇ ਨੇ, ਧੰਨ ਧਰਤੀ ਉਹ ਥਾਂ ਧੰਨ ਗੁਰਸਿੱਖ ਸਾਧੂ ਪੈਰ ਧਰੰਦਾ। ਉਹ ਧਰਤੀ ਕਿੱਡੇ ਭਾਗਾਂ ਵਾਲੀ ਹੋ ਜਾਂਦੀ ਹੈ ਜਿੱਥੇ ਸਾਧੂ ਚਰਨ ਧਰ ਦਿੰਦੇ ਆ।
ਦਸ ਪਾਤਸ਼ਾਹੀਆਂ ਹੋਈਆਂ, ਬੜੀ ਦੂਰ ਦੂਰ ਤੱਕ ਗੁਰੂ ਨਾਨਕ ਸਾਹਿਬ ਨੇ ਚਾਰ ਉਦਾਸੀਆਂ ਲਾ ਕੇ ਕਿੰਨੇ ਦੇਸ਼ਾਂ ਦਾ ਰਟਨ ਕੀਤਾ। ਦਸਾਂ ਪਾਤਸ਼ਾਹੀਆਂ ਨੇ ਕਿੰਨੇ ਪਿੰਡਾਂ ਸ਼ਹਿਰਾਂ ਵਿੱਚ ਚਰਨ ਪਾ ਕੇ ਦੁਨੀਆ ਨੂੰ ਧਰਮ ਦੇ ਨਾਲ ਸਿੱਧੇ ਰਸਤੇ ਪਾਇਆ। ਅਤੇ ਉਸ ਤੋਂ ਬਾਅਦ ਜਿੰਨੇ ਮਹਾਂਪੁਰਖ ਹੋਏ ਨੇ, ਉਹਨਾਂ ਨੇ ਕਿੰਨੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਦੁਨੀਆ ਨੂੰ ਤਾਰਨਾ ਕੀਤਾ, ਪਰ ਹਰ ਇੱਕ ਪਿੰਡ ਨੂੰ ਇਹ ਸੁਭਾਗ ਪ੍ਰਾਪਤ ਨਹੀਂ ਹੋਇਆ। ਬਹੁਤੇ ਪਿੰਡ ਐਸੇ ਰਹਿ ਗਏ ਜਿਨ੍ਹਾਂ ਤੇ ਸਤਿਗੁਰਾਂ ਦੇ ਦਸੇ ਪਾਤਸ਼ਾਹੀਆਂ ਦੇ ਚਰਨ ਨਹੀਂ ਪਏ, ਜਾਂ ਕਿਤੇ ਮਹਾਂਪੁਰਖ ਪੈਦਾ ਨਹੀਂ ਹੋਏ, ਜਾਂ ਮਹਾਂਪੁਰਖਾਂ ਦੇ ਚਰਨ ਨਹੀਂ ਪਏ। ਪਰ ਜਿੱਥੇ ਮਹਾਂਪੁਰਖਾਂ ਦੇ ਚਰਨ ਪੈ ਗਏ, ਗੁਰੂ ਸਾਹਿਬਾਂ ਦੇ ਚਰਨ ਪੈ ਗਏ, ਉੱਥੇ ਬਹੁਤ ਵੱਡੇ ਵੱਡੇ ਤੀਰਥ ਬਣ ਗਏ। ਸੋ ਇਸ ਤਰ੍ਹਾਂ ਸ਼ਾਸਤਰਕਾਰ ਲਿਖਦੇ ਨੇ, ਗਿਰ ਗਿਰ ਮੈਂ ਮਾਨਕ ਨਹੀਂ, ਗਜ ਗਜ ਮੋਤੀ ਨਾਹੇ, ਚੰਦਨ ਤਰ ਬਨ ਬਨ ਨਹੀਂ, ਸੰਤ ਨਾ ਪੁਰ ਪੁਰ ਮਾਹੇ। ਕਹਿੰਦੇ ਨੇ ਪਹਾੜ ਬਹੁਤ ਨੇ, ਹਰੇਕ ਪਹਾੜ ਦੇ ਵਿੱਚ ਮਾਣਕ ਨਹੀਂ ਹੋਇਆ ਕਰਦਾ। ਮਾਣਕ ਇੱਕ ਬਹੁਤ ਵੱਡਾ ਕੀਮਤੀ ਪੱਥਰ ਹੁੰਦਾ ਹੈ, ਹੀਰਾ ਵੀ ਪੱਥਰ ਹੈ। ਇਹ ਸਾਰੇ ਪੱਥਰ ਬੜੇ ਕੀਮਤੀ ਹੁੰਦੇ ਨੇ, ਜਿਨ੍ਹਾਂ ਦੀ ਕੀਮਤ ਲੱਖਾਂ ਕਰੋੜਾਂ ਦੇ ਵਿੱਚ ਹੁੰਦੀ ਹੈ। ਸੋ ਹਰੇਕ ਪਹਾੜ ਦੇ ਵਿੱਚ ਮਾਣਕ ਨਹੀਂ ਹੋਇਆ ਕਰਦਾ, ਪਰ ਜਿਹੜੇ ਪਹਾੜ ਦੇ ਵਿੱਚ ਮਾਣਕ ਹੋਣ ਉਹ ਬੜਾ ਕੀਮਤੀ ਪਹਾੜ ਬਣ ਜਾਂਦਾ ਹੈ। ਇਸੇ ਤਰ੍ਹਾਂ ਗਜ ਗਜ ਮੈਂ ਮੋਤੀ, ਗਜ ਗਜ ਮੋਤੀ ਨਾ ਹੈ, ਹਰੇਕ ਹਾਥੀ ਦੇ ਮੱਥੇ ਵਿੱਚ ਮੋਤੀ ਨਹੀਂ ਹੋਇਆ ਕਰਦਾ। ਉਹ ਵਿਸ਼ੇਸ਼ ਕਿਸਮ ਦੇ ਹਾਥੀ ਹੁੰਦੇ ਹਨ, ਪਰ ਜਿਹੜੇ ਹਾਥੀ ਦੇ ਵਿੱਚ ਮੱਥੇ ਦੇ ਵਿੱਚ ਮੋਤੀ ਹੋਵੇ ਉਹ ਹਾਥੀ ਵੀ ਬੜਾ ਕੀਮਤੀ ਹੁੰਦਾ, ਵੱਡਿਆਂ ਭਾਗਾਂ ਵਾਲਾ, ਬੜੀ ਕੀਮਤ ਹੁੰਦੀ ਹੈ ਉਹਦੀ। ਇਸੇ ਤਰ੍ਹਾਂ ਚੰਦਨ ਤਰ ਬਨ ਬਨ ਨਹੀਂ, ਜੰਗਲ ਦੇ ਵਿੱਚ, ਜੰਗਲ ਬਹੁਤ ਨੇ ਦੁਨੀਆਂ ਦੇ ਵਿੱਚ, ਹਰੇਕ ਜੰਗਲ ਦੇ ਵਿੱਚ ਚੰਦਨ ਦੇ ਬੂਟੇ ਨਹੀਂ ਹੋਇਆ ਕਰਦੇ। ਜਿਸ ਜੰਗਲ ਵਿੱਚ ਚੰਦਨ ਦੇ ਬੂਟੇ ਹੁੰਦੇ ਹਨ ਉਹ ਸਾਰੇ ਬਾਗ ਨੂੰ, ਸਾਰੇ ਜੰਗਲ ਨੂੰ ਸੁਗੰਧੀ ਦੇ ਦਿੰਦਾ, ਸੁਗੰਧੀ ਸਾਰੇ ਬੂਟਿਆਂ ਦੇ ਵਿੱਚ ਸੁਗੰਧੀਆਂ ਆਉਣ ਲੱਗ ਜਾਂਦੀਆਂ ਨੇ, ਬੜਾ ਕੀਮਤੀ ਜੰਗਲ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਸੰਤ ਨਾ ਪੁਰ ਪੁਰ ਮਾਹੇ, ਦੁਨੀਆ ਦੇ ਉੱਤੇ ਸ਼ਹਿਰ ਪਿੰਡ ਬੜੇ ਨੇ, ਪਰ ਹਰੇਕ ਸ਼ਹਿਰ ਪਿੰਡ ਦੇ ਵਿੱਚ ਮਹਾਂਪੁਰਖ ਪੈਦਾ ਨਹੀਂ ਹੋਏ। ਪਰ ਜਿਹੜੇ ਪਿੰਡ ਦੇ ਵਿੱਚ, ਜਿਹੜੇ ਸ਼ਹਿਰ ਦੇ ਵਿੱਚ ਮਹਾਂਪੁਰਖ ਜਾਂ ਗੁਰੂ ਸਾਹਿਬਾਨ ਪੈਦਾ ਹੋ ਗਏ, ਉਹ ਪੰਡਤ, ਉਹ ਪਿੰਡ, ਉਹ ਸ਼ਹਿਰ ਕਿੱਡੇ ਭਾਗਾਂ ਵਾਲੇ ਬਣ ਗਏ ਨੇ। ਉਹਨਾਂ ਦੇ ਵਿੱਚੋਂ ਅੱਜ ਆਪਣੇ ਪਿੰਡ ਵਧਾਤੇ, ਜਿੱਥੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਚਰਨ ਵੀ ਪਏ, ਉਹਨਾਂ ਤੋਂ ਵਰੋਂ ਸਾਹਿਬ ਮਹਾਂਪੁਰਖ ਧੰਨ ਧੰਨ ਬਾਬਾ ਗੇਜਾ ਸਿੰਘ ਦਾ ਜਨਮ ਹੋਇਆ। ਕਿੱਡਿਆਂ ਵੱਡਿਆਂ ਭਾਗਾਂ ਵਾਲਾ, ਦੇਖੀਏ ਆਪਾਂ ਨਿਗਾਹ ਮਾਰੀਏ ਚਾਰ ਚੁਫੇਰੇ। ਦਾਸ ਸੋਚ ਰਿਹਾ ਸੀ ਕਿ ਇੰਨਾ ਜਪ ਤਪ, ਇੰਨੀ ਸਿਮਰਨ ਬੰਦਗੀ, ਐਡੇ ਵੱਡੇ ਇਹ ਕੀਰਤਨ ਦਰਬਾਰ, ਇੰਨੇ ਮਹਾਂਪੁਰਖਾਂ ਨੇ ਆ ਕੇ ਇੱਥੇ ਗੁਰਮਤਿ ਦੇ ਪ੍ਰਚਾਰ ਕਰਨੇ, ਆਪਾਂ ਨੂੰ ਦਰਸ਼ਨ ਦੇਣੇ, ਇਹ ਇੱਕੋ ਇੱਕ ਨਾਨਕਸਰ ਦੇ ਗੁਰਦੁਆਰੇ ਹਨ, ਚਾਹੇ ਉਹ ਨਾਨਕਸਰ ਭਦੌੜ ਹੈ, ਚਾਹੇ ਨਾਨਕਸਰ ਬਰਨਾਲਾ ਹੈ, ਚਾਹੇ ਨਾਨਕਸਰ ਮਹਿਲ ਕਲਾਂ।
ਨੇੜੇ ਦੇ ਪਿੰਡਾਂ ਦੇ ਵਿੱਚ ਝਾਤੀ ਮਾਰ ਲਓ, ਦਸ ਵੀਹ ਪੰਜਾਹ ਪਿੰਡਾਂ ਦੇ ਵਿੱਚ ਵੀ ਐਸਾ ਕੋਈ ਨਗਰ ਨਹੀਂ ਹੋਣਾ ਜਿਸ ਨਗਰ ਦੇ ਵਿੱਚ ਇੰਨਾ ਜਪ ਤਪ ਹੁੰਦਾ ਹੋਵੇ। ਸੋ ਇਹ ਨਗਰ ਕਿੱਡਾ ਵੱਡਾ ਭਾਗਾਂ ਵਾਲਾ ਹੈ, ਜਿੱਥੇ ਮਹਾਂਪੁਰਖਾਂ ਨੇ ਅਵਤਾਰ ਧਾਰਨ ਕੀਤਾ, ਜਨਮ ਲਿਆ ਅਤੇ ਪੂਰਨ ਮਹਾਂਪੁਰਖ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਅਸਥਾਨ ਤੇ ਜਾ ਕੇ ਉੱਥੇ ਬੇਅੰਤ ਸੇਵਾਵਾਂ ਕੀਤੀਆਂ, ਬੇਅੰਤ ਬੰਦਗੀ ਕੀਤੀ, ਕਮਾਈਆਂ ਕੀਤੀਆਂ, ਬੜੇ ਪਰਉਪਕਾਰ ਕੀਤੇ। ਸੋ ਐਸੇ ਮਹਾਂਪੁਰਖਾਂ ਦੇ ਆਪਾਂ ਜਨਮ ਦਿਨ ਦੀ ਖੁਸ਼ੀ ਵਿੱਚ ਹਾਜ਼ਰ ਹੋਏ ਹਾਂ। ਬਹੁਤ ਵੱਡਿਆਂ ਭਾਗਾਂ ਦੇ ਨਾਲ ਆਪਾਂ ਨੂੰ ਇਹ ਸੁਭਾਗ ਬਖਸ਼ਿਸ਼ ਹੋਇਆ। ਸਾਲ ਬਾਅਦ ਸੱਤ ਦਿਨ ਆਪਾਂ ਨੂੰ ਇਹ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ। ਸੋ ਇਹਨਾਂ ਸੱਤਾਂ ਦਿਨਾਂ ਦੇ ਵਿੱਚ ਆਪਾਂ ਸੇਵਾ ਸਿਮਰਨ ਕਰਕੇ ਜਿੱਥੇ ਜਿੱਥੇ ਵੀ ਕਿਸੇ ਦੀ ਡਿਊਟੀ ਲੱਗੀ ਹੈ, ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਨਾ ਹੈ। ਇਸ ਸੱਤਾਂ ਦਿਨਾਂ ਦੇ ਵਿੱਚ ਹੀ ਆਪਾਂ ਨੂੰ ਬਹੁਤ ਖੁਸ਼ੀਆਂ ਪ੍ਰਾਪਤ ਹੋਣੀਆਂ ਨੇ, ਲੋਕ ਪਰਲੋਕ ਦੇ ਸੁੱਖ ਮਿਲਣੇ ਨੇ। ਵੱਧ ਤੋਂ ਵੱਧ ਆਪਾਂ ਸੰਗਤ ਕਰਨੀ ਹੈ, ਕਥਾ ਕੀਰਤਨ ਸਰਵਣ ਕਰਕੇ ਆਪਣੇ ਸਮੇਂ ਨੂੰ ਸਫਲਿਆਂ ਬਣਾਉਣਾ ਹੈ। ਇਹ ਸਤਿਗੁਰਾਂ ਨੇ ਆਪਣੇ ਇਲਾਕੇ ਦੇ ਵਿੱਚ ਜਾਂ ਇਸ ਪਿੰਡ ਦੇ ਵਿੱਚ ਬਹੁਤ ਵੱਡੀ ਦਾਤ ਦਿੱਤੀ ਹੈ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਇਹ ਬਚਨ ਵੀ ਕੀਤੇ ਹੋਏ ਹਨ ਕਿ ਵਧਾਤੇ ਵੱਧ ਗਏ, ਵਧਾਤੇ ਵੱਧ ਗਏ, ਇੱਕ ਵਾਰੀ ਨਹੀਂ ਬਹੁਤ ਵਾਰੀ ਵਧੇ ਵੀ ਕਿੰਨੇ। ਦੇਖ ਲਓ ਦੇਸ਼ਾਂ ਵਿਦੇਸ਼ਾਂ ਵਿੱਚ ਬਾਬਾ ਜੀ ਦੇ ਇਸ ਪਿੰਡ ਦਾ ਨਾਂ ਚੱਲ ਰਿਹਾ। ਸੰਗਤਾਂ ਅੱਜ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਇਹ ਜੋ ਲਾਈਵ ਪ੍ਰੋਗਰਾਮ ਚੱਲਿਆ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਅਤੇ ਕਥਾ ਕੀਰਤਨ ਸਰਵਣ ਕਰ ਰਹੀਆਂ ਨੇ। ਦੇਸ਼ਾਂ ਵਿਦੇਸ਼ਾਂ ਵਿੱਚ ਵੀ ਬਾਬਾ ਜੀ ਦਾ ਇਹ ਨਾਂ ਚੱਲ ਰਿਹਾ ਹੈ, ਕਿਉਂਕਿ ਸਤਿਗੁਰੂ ਬਚਨ ਕਾ ਬਾਬਾ ਜੀ ਦੇ ਬਚਨ ਆ, ਭਾਈ ਨੰਦ ਲਾਲ ਜੀ ਫਰਮਾਉਂਦੇ ਹਨ, ਸੁੰਦਰ ਚਰਨ ਤੁਹਾਡੇ ਜਦ ਤੋਂ ਪਏ ਜਗ ਬਹਾਰ ਬਹਾਰਾਂ, ਖਿੜਿਆ ਬਾਗ ਸੁਰਗ ਦੇ ਜੈਸਾ ਗੁਰਸਿੱਖੀ ਗੁਲਜ਼ਾਰਾਂ। ਜਿੱਥੇ ਪੈ ਗਏ ਚਰਨ ਗੁਰਾਂ ਦੇ ਸੌ ਸੌ ਭਾਗ ਲਗਾਉਂਦੇ, ਅੰਮ੍ਰਿਤ ਵਾਟਾ ਗੁਰਸਿੱਖੀ ਦਾ ਸਤਿਗੁਰ ਸੰਗ ਵਰਤਾਉਂਦੇ। ਸੋ ਇੱਥੋਂ ਮਹਾਂਪੁਰਖਾਂ ਨੇ ਜਨਮ ਲੈ ਕੇ ਕਿੰਨਾ ਦੁਨੀਆ ਦਾ ਭਲਾ ਕੀਤਾ, ਕਿੰਨੀ ਦੁਨੀਆ ਨੂੰ ਤਾਰਨਾ ਕੀਤਾ, ਇਹ ਬੇਅੰਤ ਬਾਬਾ ਜੀ ਦੀ ਇਹ ਵਡਿਆਈ ਹੈ, ਬੇਅੰਤ ਸਾਖੀਆਂ ਹਨ। ਸੋ ਆਪਾਂ ਜ਼ਿਆਦਾ ਸਮਾਂ ਨਹੀਂ ਲਾਉਣਾ, ਕਿ ਇਸ ਕਰਕੇ ਆਪਣਾ ਪਹਿਲਾ ਦਿਨ ਹੈ। ਸਾਰੀਆਂ ਸੰਗਤਾਂ ਨੇ ਇਹ ਬੇਨਤੀ ਹੈ, ਵੱਧ ਤੋਂ ਵੱਧ ਆਪਾਂ ਇੱਥੇ ਸੇਵਾ ਸਿਮਰਨ ਕਰਕੇ ਲਾਹਾ ਪ੍ਰਾਪਤ ਕਰਨਾ ਹੈ। ਜਿਹੜੇ ਸੱਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਪਟ ਅਖੰਡ ਪਾਠ ਚੱਲ ਰਹੇ ਹੈ, ਦੋ ਸ੍ਰੀ ਜਪਜੀ ਸਾਹਿਬ ਦੇ ਸੰਪਟ ਅਖੰਡ ਪਾਠ ਚੱਲ ਰਹੇ ਹੈ, ਇੱਥੇ ਤਾਂ ਸਿਮਰਨ ਬੰਦਗੀ ਹੋ ਹੀ ਰਹੀ ਹੈ, ਪਰ ਇਹਨਾਂ ਦਾ ਫਲ ਵੀ ਆਪਾਂ ਨੂੰ ਮਿਲਣਾ। ਚਾਹੇ ਕੋਈ ਪਾਠੀ ਸਿੰਘ ਪਾਠ ਕਰਕੇ ਇਹ ਫਲ ਲੈ ਰਹੇ ਹੈ, ਚਾਹੇ ਕਥਾ ਕੀਰਤਨ ਕਰਕੇ ਫਲ ਲੈ ਰਹੇ ਹੈ, ਚਾਹੇ ਸੁਣ ਕੇ ਕੋਈ ਸੇਵਾਵਾਂ ਕਰਕੇ ਫਲ ਲੈ ਰਹੇ ਹੈ। ਸੋ ਇਹ ਆਪਾਂ ਨੂੰ ਹੀ ਬਖਸ਼ਾਂ ਹੋਣੀਆਂ ਨੇ, ਫਲ ਪ੍ਰਾਪਤ ਹੋਣਾ। ਸੋ ਇਸ ਕਰਕੇ ਆਪਾਂ ਵੱਧ ਤੋਂ ਵੱਧ ਸੇਵਾ ਸਿਮਰਨ ਕਰਕੇ ਲਾਹਾ ਪ੍ਰਾਪਤ ਕਰਨ ਕਰਨਾ। ਸਤਿਗੁਰੂ ਬਖਸ਼ਿਸ਼ ਕਰਨ ਆਪਾਂ ਨੂੰ, ਐਸੇ ਸਮੇਂ ਤੋਂ ਆਪਾਂ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰ ਸਕੀਏ। ਵੱਡਿਆਂ ਭਾਗਾਂ ਵਾਲੇ ਹੋ। ਸੋ ਜ਼ਿਆਦਾ ਸਮਾਂ ਨਹੀਂ ਲਾਉਂਦਾ ਦਾਸ। ਜੋ ਰੋਜ਼ ਦਾ ਪ੍ਰੋਗਰਾਮ ਹੈ, ਅੰਮ੍ਰਿਤ ਵੇਲੇ ਪੰਜ ਵਜੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਆਰੰਭ ਹੋਇਆ ਕਰੇਗਾ ਛੇ ਸਾਢੇ ਛੇ ਵਜੇ ਤੱਕ।
ਸ਼ਾਮ ਨੂੰ ਸੱਤ ਵਜੇ ਸ੍ਰੀ ਸੋਦਰ ਰਹਿਰਾਸ ਸਾਹਿਬ ਦਾ ਪਾਠ, ਉਪਰੰਤ ਸਾਢੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਕਥਾ ਕੀਰਤਨ ਗੁਰਮਤਿ ਵਿਚਾਰਾਂ ਹੋਇਆਂ ਕਰਨਗੀਆਂ। ਸਾਰੀਆਂ ਸੰਗਤਾਂ ਨੇ ਇਸ ਸਮੇਂ ਦੇ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰਨਾ। ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇ ਬਚਨ ਨੇ ਕਿ ਤੁਹਾਨੂੰ ਖਾਣਾ ਵੀ ਮਿਲ ਜੂ, ਤੁਹਾਨੂੰ ਸੌਣਾ ਵੀ ਮਿਲ ਜੂ, ਤੁਹਾਨੂੰ ਹੋਰ ਵੀ ਸੁੱਖ ਪ੍ਰਾਪਤ ਹੋ ਜਾਣਗੇ, ਗੱਲਾਂ ਬਾਤਾਂ ਵੀ ਕਰ ਲਓਗੇ, ਪਰ ਆਹ ਸਤਸੰਗ ਦਾ ਸਮਾਂ ਇਹ ਵੱਡਿਆਂ ਭਾਗਾਂ ਨਾਲ ਮਿਲਦਾ ਹੈ। ਵੱਧ ਤੋਂ ਵੱਧ ਸੰਗਤ ਕਰਨੀ ਹੈ। ਬਾਬਾ ਆਨੰਦ ਸਿੰਘ ਜੀ ਮਹਾਰਾਜ ਦੇ ਬਚਨ ਹਨ, ਵੀਹ ਕੰਮ ਵੀ ਤੁਹਾਨੂੰ ਜ਼ਰੂਰੀ ਹੋਣ ਉਹ ਪਿੱਛੇ ਛੱਡ ਦਿਓ, ਜਿੱਥੇ ਸਤਸੰਗ ਹੁੰਦੀ ਹੈ ਬੈਠ ਜਾਓ ਚੌਂਕੜਾ ਮਾਰ ਕੇ ਕਥਾ ਕੀਰਤਨ ਦਾ ਆਨੰਦ ਮਾਣੋ। ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਦੇ ਬਚਨ ਕਿ ਜਦੋਂ ਤੁਹਾਨੂੰ ਇਹਨਾਂ ਘੜੀਆਂ ਦਾ ਫਲ ਮਿਲਿਆ ਤੁਸੀਂ ਬਹੁਤ ਖੁਸ਼ ਹੋਵੋਗੇ ਅਤੇ ਨਾਲ ਇਹ ਵੀ ਸੋਚੋਗੇ ਅਸੀਂ ਇਸ ਤੋਂ ਜ਼ਿਆਦਾ ਲਾਹਾ ਕਿਉਂ ਨਾ ਲੈ ਲਿਆ। ਸੋ ਇਸ ਕਰਕੇ ਆਪਾਂ ਵੱਧ ਤੋਂ ਵੱਧ ਸਮਾਂ ਇੱਥੇ ਕੱਢ ਕੇ ਲਾਹਾ ਪ੍ਰਾਪਤ ਕਰਨਾ, ਆਪਣੇ ਸਮੇਂ ਨੂੰ ਸਫਲਾ ਬਣਾਉਣਾ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਹੁਣ ਹਰਜਸ ਲੱਗੇਗਾ, ਸਤਿਗੁਰਾਂ ਦਾ ਹੁਕਮਨਾਮਾ ਸਰਵਣ ਕਰਾਂਗੇ। ਉਪਰੰਤ ਭਾਈ ਧੰਨਾ ਸਿੰਘ ਜੀ ਕਵਿਤਾ ਦੀ ਹਾਜ਼ਰੀ ਲਾਉਣਗੇ ਅਤੇ ਨਾਲ ਹੋਰ ਗੁਰਮੁਖ ਪਿਆਰੇ ਲੁਧਿਆਣੇ ਤੋਂ ਆਏ ਹਨ, ਉਹਨਾਂ ਨੇ ਵੀ ਕਵਿਤਾ ਲਾਉਣੀ ਹੈ। ਜਿੰਨੀਆਂ ਸੰਗਤਾਂ ਦੂਰੋਂ ਨੇੜੀਆਂ ਆਈਆਂ ਹਨ, ਕੋਈ ਲੁਧਿਆਣੇ ਤੋਂ ਵੀ ਆਏ ਹਨ, ਜਗਰਾਉਂ ਤੋਂ ਜਾਂ ਹੋਰ ਦੇਸ਼ਾਂ ਚੰਡੀਗੜ੍ਹ ਤੋਂ ਵੀ ਆਏ ਹਨ, ਇਸ ਇਲਾਕੇ ਦੀਆਂ ਸੰਗਤਾਂ ਜਿੰਨੀਆਂ ਵੀ ਆਈਆਂ ਹਨ, ਸਤਿਗੁਰੂ ਬਖਸ਼ਿਸ਼ ਕਰਨ, ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਸਭ ਨੂੰ ਗੁਰਸਿੱਖੀ ਜੀਵਨ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਇੱਥੋਂ ਦੇ ਸੇਵਾਦਾਰ ਧੰਨ ਧੰਨ ਬਾਬਾ ਗੇਜਾ ਸਿੰਘ ਦੇ ਭਤੀਜੇ ਭਾਈ ਗੁਰਦੇਵ ਸਿੰਘ ਜੀ ਜੋ ਵਿਹੰਗਮ ਹੀ ਹਨ, ਉਹ ਇਸ ਸਥਾਨ ਦੀ ਸੇਵਾ ਕਰਦੇ ਹਨ ਅਤੇ ਸੰਗਤਾਂ ਨੂੰ ਵੀ ਉਹ ਸੰਭਾਲਦੇ ਹਨ, ਇੱਥੇ ਗੁਰਮਤਿ ਵਿਚਾਰਾਂ ਕਰਦੇ ਹਨ। ਸੋ ਅੱਗੋਂ ਪਿੱਛੋਂ ਵੀ ਇੱਥੇ ਜੋ ਮਹੀਨੇ ਦਾ ਪ੍ਰੋਗਰਾਮ ਹਰ ਮਹੀਨੇ ਹੁੰਦਾ, ਮੰਥਲੀ ਪ੍ਰੋਗਰਾਮ, ਦਸਵੀਂ ਵਾਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਹਨ। ਇਹ ਬਾਬਾ ਜੀ ਨੂੰ ਬੇਨਤੀ ਕਰਕੇ ਪੁੱਛ ਲਿਆ ਸੀ ਕਿ ਬਾਬਾ ਜੀ ਅਸਥਾਨ ਬਣਿਆ ਹੋਇਆ ਹੈ, ਜੇ ਸਾਲ ਬਾਅਦ ਹੀ ਪ੍ਰੋਗਰਾਮ ਹੋਵੇ ਤਾਂ ਅੱਗੋਂ ਪਿੱਛੋਂ ਸਾਰਾ ਸਮਾਂ ਜਿਹੜਾ ਉਹ ਐਸੇ ਤਰ੍ਹਾਂ ਹੀ ਬਾਬਾ ਜੀ ਨੂੰ ਬੇਨਤੀ ਕਰ ਲਈ ਕਿ ਇੱਕ ਮਹੀਨੇ ਬਾਅਦ ਵੀ ਕੋਈ ਪ੍ਰੋਗਰਾਮ ਹੋਣਾ ਚਾਹੀਦਾ। ਬਾਬਾ ਜੀ ਨੇ ਬਚਨ ਕਰ ਦਿੱਤਾ ਸੀ ਕਿ ਦਸਵੀਂ ਵਾਲੇ ਦਿਨ ਅਖੰਡ ਪਾਠ ਸਾਹਿਬ ਆਰੰਭ ਕਰ ਲਿਆ ਕਰੋ, ਤੀਜੇ ਦਿਨ ਅਖੰਡ ਪਾਠਾਂ ਦੇ ਭੋਗ ਪੈ ਜਾਇਆ ਕਰਨਗੇ, ਕਿਉਂਕਿ ਪੂਰਨਮਾਸ਼ੀ ਨਾਨਕਸਰ ਵਿਖੇ ਲੱਗਦੀ ਹੈ, ਦਸਵੀਂ ਦਾ ਦਿਹਾੜਾ ਜੱਬੋਵਾਲ ਵਿਖੇ ਲੱਗਦਾ ਹੈ, ਇਸ ਕਰਕੇ ਉਹਨਾਂ ਦੇ ਵਿੱਚ ਵੀ ਇਹ ਸਮਾਗਮ ਨਾ ਹੋਵੇ। ਸੋ ਹਰ ਮਹੀਨੇ ਇੱਥੇ ਦਸਵੀਂ ਵਾਲੇ ਦਿਨ ਅਖੰਡ ਪਾਠ ਰੱਖ ਕੇ ਤੀਜੇ ਦਿਨ ਭੋਗ ਪੈਂਦੇ ਹਨ ਅਤੇ ਕੀਰਤਨ ਦਰਬਾਰ ਸਜਦਾ ਹੈ। ਲਾਈਵ ਪ੍ਰੋਗਰਾਮ ਨਾਨਕਸਰ ਭਗਤੀ ਘਰ N S B G ਤੇ ਚੱਲਦਾ ਹੈ। ਸੋ ਸਾਰੀਆਂ ਸੰਗਤਾਂ ਇਹ ਦੇਸ਼ਾਂ ਵਿਦੇਸ਼ਾਂ ਵਿੱਚ ਸੁਣ ਸਕਦੇ ਹੋ। ਸੋ ਆਓ ਹੁਣ ਹਰ ਜਸ ਲੱਗੇਗਾ, ਉਪਰੰਤ ਸਤਿਗੁਰਾਂ ਦਾ ਹੁਕਮਨਾਮਾ ਸਰਵਣ ਕਰਾਂਗੇ। ਜਿੰਨੀਆਂ ਵੀ ਸੰਗਤਾਂ ਦੂਰੋਂ ਨੇੜਿਓਂ ਸਤਿਗੁਰੂ ਦੇ ਦਰਬਾਰ ਵਿੱਚ ਪਹੁੰਚੇ ਹੋ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ, ਪਿਆਰ ਸਹਿਤ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ, ਸੰਤ
ਜਨਾ ਮਿਲ ਹਰ ਜਸ ਗਾਇਓ, ਸੰਤ ਜਨਾ ਮਿਲ ਹਰ ਜਸ ਗਾਇਓ।
ਕੋਟ ਜਨਮ ਕੇ ਦੁਖ ਦਵਾਇਓ, ਕੋਟ ਜਨਮ ਕੇ ਦੁਖ ਦਵਾਇਓ।
ਕੋਟ ਜਨਮ ਕੇ ਦੁਖ ਗਵਾਇਓ, ਕੋਟ ਜਨਮ ਕੇ ਦੁਖ ਗਵਾਇਓ।
ਜੋ ਚਾਹਿਤ ਸੋ ਹੀ।